ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Nav's Dream kitchen ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਫੋਲੋ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਅੱਜ ਆਪਾਂ ਬਣਾਵਾਂਗੇ ਸਾਗ। ਸਾਗ ਬਣਾਉਣ ਦੇ ਲਈ ਆਪਾਂ ਲਿਆ ਹੈ ਬਾਥੂ ਤੇ ਚਲਾਈ। ਬਾਥੂ ਤੇ ਚਲਾਈ ਨੂੰ ਪਹਿਲਾਂ ਆਪਾਂ ਧੋ ਲਵਾਂਗੇ। ਧੋ ਕੇ ਇਹਨਾਂ ਨੂੰ ਆਪਾਂ 2-3 ਘੰਟੇ ਵਾਸਤੇ ਜਿਹੜਾ ਹੈ ਕਿ ਸੁਕਾ ਲਵਾਂਗੇ। ਇਹਨਾਂ ਦੇ ਵਿੱਚੋਂ ਵਧੀਆ ਤਰੀਕੇ ਨਾਲ ਜਿਹੜਾ ਪਾਣੀ ਸੁੱਕ ਜਾਵੇਗਾ, ਫਿਰ ਹੀ ਇਸ ਨੂੰ ਆਪਾਂ ਜਿਹੜਾ ਕੱਟਾਂਗੇ। ਇਸ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਨਾਲ ਹੀ ਇੱਕ ਪਾਲਕ ਦੀ ਜਿਹੜੀ ਆ ਇੱਕ ਗੁੱਟੀ ਲਵਾਂਗੇ ਤੇ ਉਹਨੂੰ ਵੀ ਇਸੇ ਤਰੀਕੇ ਆਪਾਂ ਕੱਟ ਲਵਾਂਗੇ। ਹੁਣ ਆਪਾਂ ਇੱਕ ਕੁੱਕਰ ਦੇ ਵਿੱਚ ਜਿਹੜਾ ਹੈ ਕਰੀਬ 3 ਗਲਾਸ ਦੇ ਆਪਾਂ ਜਿਹੜਾ ਪਾਣੀ ਲਵਾਂਗੇ ਤੇ ਉਸ ਨੂੰ ਪਹਿਲਾਂ ਆਪਾਂ ਗਰਮ ਹੋਣ ਦੇਵਾਂਗੇ। ਆਪਣਾ ਜਿਹੜਾ ਪਾਣੀ ਹੈ 3 ਗਲਾਸ ਪੂਰਾ ਹੋ ਗਿਆ ਹੈ ਤੇ ਉਹ ਗਰਮ ਵੀ ਹੋ ਚੁੱਕਾ ਹੈ। ਹੁਣ ਉਸ ਦੇ ਵਿੱਚ ਆਪਾਂ ਜਿਹੜਾ ਹੈ ਸਾਗ ਪਾਵਾਂਗੇ। ਸਾਗ ਨੂੰ ਪਾ ਕੇ ਇਸ ਤਰ੍ਹਾਂ ਆਪਾਂ ਘੋਟਣੇ ਦੀ ਮਦਦ ਦੇ ਨਾਲ ਇਸ ਨੂੰ ਆਪਾਂ ਘੋਟ ਦੇਵਾਂਗੇ। ਹੁਣ ਇਸ ਦੇ ਵਿੱਚ ਆਪਾਂ ਨਮਕ ਐਡ ਕਰਾਂਗੇ। ਨਮਕ ਦੇ ਨਾਲ ਜਿਹੜਾ ਸਾਗ ਆ ਛੇਤੀ ਪੱਕਦਾ ਹੈ ਤੇ ਉਹ ਬਾਹਰ ਨਹੀਂ ਆਉਂਦਾ ਪਤੀਲੇ ਦੇ ਵਿੱਚੋਂ। ਆਪਾਂ 2 ਚਮਚ ਦੇ ਕਰੀਬ ਜਿਹੜਾ ਇਸ ਦੇ ਵਿੱਚ ਨਮਕ ਪਾਇਆ ਹੈ ਤੇ ਅੱਧਾ ਚਮਚ ਦੇ ਕਰੀਬ ਆਪਾਂ ਇਸ ਦੇ ਵਿੱਚ ਹਲਦੀ ਪਾਵਾਂਗੇ। ਹਲਦੀ ਪਾਉਣ ਤੋਂ ਬਾਅਦ ਇਸ ਨੂੰ ਆਪਾਂ ਚੰਗੀ ਤਰ੍ਹਾਂ ਨੱਪਾਂਗੇ ਤੇ ਜੇ ਆਪਾਂ ਨੂੰ ਪਾਣੀ ਘੱਟ ਲੱਗੂਗਾ ਤੇ ਆਪਾਂ ਇਸ ਦੇ ਵਿੱਚ ਥੋੜਾ ਜਿਹਾ ਪਾਣੀ ਜਿਹੜਾ ਹੋਰ ਐਡ ਕਰ ਦਾਂਗੇ। ਆਪਾਂ ਨੂੰ ਥੋੜਾ ਪਾਣੀ ਘੱਟ ਲੱਗ ਰਿਹਾ, ਇਸ ਕਰਕੇ ਆਪਾਂ ਇਸ ਦੇ ਵਿੱਚ 1 ਗਲਾਸ ਦੇ ਕਰੀਬ ਜਿਹੜਾ ਪਾਣੀ ਆ ਹੋਰ ਐਡ ਕਰ ਦਵਾਂਗੇ। ਇਸ ਤਰੀਕੇ ਨਾਲ ਇਹਨੂੰ ਆਪਾਂ ਜਿਹੜਾ ਹੈ ਕਿ ਇੱਕ ਵਾਰੀ ਹਿਲਾਵਾਂਗੇ ਕਿ ਆਪਣਾ ਜਿਹੜਾ ਲੂਣ ਤੇ ਹਲਦੀ ਆ ਉਹ ਇਸ ਦੇ ਵਿੱਚ ਜਿਹੜਾ ਵਧੀਆ ਤਰੀਕੇ ਨਾਲ ਰਚ ਜਾਵੇ। ਇਸ ਦੇ ਵਿੱਚ ਤੁਸੀਂ ਚਾਹੋ ਜਦੋਂ ਇਸ ਨੂੰ ਆਪਾਂ ਰਿੰਨ੍ਹਦੇ ਹਾਂ, ਤੁਸੀਂ ਸਾਬਤ ਜਿਹੜਾ ਲਸਣ ਤੇ ਅਦਰਕ ਵੀ ਪਾ ਸਕਦੇ ਹੋ। ਮੈਂ ਇਸ ਦੇ ਵਿੱਚ ਜਿਹੜੀਆਂ 3 ਹਰੀਆਂ ਮਿਰਚਾਂ ਪਾਈਆਂ ਹੈ। ਇਸੇ ਤਰੀਕੇ ਆਪਾਂ ਇਸ ਨੂੰ ਲਗਾਤਾਰ ਕੁੱਕ ਕਰਾਂਗੇ, ਪਹਿਲਾਂ ਬਿਨਾਂ ਢੱਕਣ ਲਗਾਏ। ਵਿੱਚ ਵਿੱਚ ਇਸ ਨੂੰ ਆਪਾਂ ਜਿਹੜਾ ਹੈ ਕਿ ਉਹ ਚਲਾਉਂਦੇ ਜਾਵਾਂਗੇ। ਜਦੋਂ ਇਸ ਦੇ ਵਿੱਚ ਉਬਾਲ ਆਏ, ਉਸ ਤੋਂ ਬਾਅਦ ਹੀ ਆਪਾਂ ਇਸ ਦਾ ਜਿਹੜਾ ਢੱਕਣ ਆ ਉਹ ਬੰਦ ਕਰਾਂਗੇ। ਪਹਿਲਾਂ ਇਸ ਨੂੰ ਆਪਾਂ ਇਸੇ ਤਰੀਕੇ ਦੇ ਨਾਲ ਹੀ ਜਿਹੜਾ ਉਹ ਕੁੱਕ ਕਰਾਂਗੇ। ਆਪਣਾ ਜਿਹੜਾ ਸਾਗ ਆ ਉਹ ਰਿੜਨਾ ਸ਼ੁਰੂ ਹੋ ਗਿਆ ਹੈ, ਉਸ ਦੇ ਵਿੱਚੋਂ ਭਾਫ ਜਿਹੜੀ ਉਹ ਨਿਕਲ ਰਹੀ ਹੈ।
ਇਸ ਦੇ ਵਿੱਚ ਤੁਸੀਂ ਚਾਹੋ ਤਾਂ ਨਾਲ ਹੀ ਕੁੱਕ ਕਰਦੇ ਸਮੇਂ ਜਿਹੜਾ ਬਾਥੂ ਵੀ ਪਾ ਸਕਦੇ ਹੋ, ਨਾਲ ਹੀ ਇਸ ਦੇ ਪੂਤਨਾ ਵੀ ਪਾ ਸਕਦੇ ਆਪਾਂ ਬਾਥੂ ਦੇ ਨਾਲ ਹੀ। ਮੈਂ ਬਾਥੂ ਤੇ ਚਲਾਈ ਜਿਹੜੇ ਦੋਵੇਂ ਇਕੱਠੇ ਪਾਏ ਆ, ਤੁਸੀਂ ਚਾਹੋ ਤਾਂ ਇਹਨਾਂ ਨੂੰ ਵੱਖਰੇ ਵੱਖਰੇ ਪਾ ਕੇ ਵੀ ਕਰ ਸਕਦੇ ਹੋ, ਵੀ ਪਹਿਲਾਂ ਤੁਸੀਂ ਬਾਥੂ ਨੂੰ ਰਿੰਨ ਲਓ, ਫਿਰ ਤੁਸੀਂ ਚਲਾਈ ਨੂੰ। ਪਰ ਮੈਂ ਇਹਨਾਂ ਸਾਰਿਆਂ ਨੂੰ ਇਕੱਠਾ ਹੀ ਪਾਇਆ ਕਿਉਂਕਿ ਇਸ ਦਾ ਜਿਹੜਾ ਮੈਂ ਸੀਟੀ ਹੀ ਮਰਵਾਉਣੀ ਹੈ। ਕਈ ਵਾਰੀ ਆਪਾਂ ਜਿਹੜਾ ਬਾਥੂ ਆ ਉਹ ਲੇਟ ਪਾਉਂਦੇ ਹਾਂ ਕਿਉਂਕਿ ਜਿਹੜਾ ਬਾਥੂ ਹੈ ਉਹ ਛੇਤੀ ਗਲ ਜਾਂਦਾ ਹੈ ਚਲਾਈ ਤੋਂ। ਆਪਾਂ ਇਸ ਦੇ ਵਿੱਚ ਅੱਧੀ ਕੌਲੀ ਜਿਹੜੀ ਉਹ ਦਾਲ ਦੀ ਵੀ ਪਾ ਸਕਦੇ ਹਾਂ, ਚਨਿਆਂ ਦੀ ਦਾਲ ਪਾ ਸਕਦੇ ਹਾਂ ਆਪਾਂ ਇਸ ਦੇ ਵਿੱਚ। ਜੇ ਆਪਾਂ ਚਨਿਆਂ ਦੀ ਦਾਲ ਪਾਉਣੀ ਹੈ ਤਾਂ ਜਦੋਂ ਆਪਾਂ ਇਸ ਨੂੰ ਸਾਗ ਨੂੰ ਪਾਇਆ ਸੀ ਉਸ ਦੇ ਨਾਲ ਹੀ ਆਪਾਂ ਜਿਹੜੀ ਉਹ ਦਾਲ ਪਾ ਦੇਣੀ ਸੀ। ਪਰ ਇਸ ਜਿਹੜਾ ਸਾਗ ਆ ਇਹ ਬਿਨਾਂ ਦਾਲ ਤੋਂ ਵੀ ਬਹੁਤ ਸਵਾਦ ਬਣਦਾ ਹੈ। ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਸਾਗ ਆ ਉਹ ਰਿੱਝਣਾ ਸ਼ੁਰੂ ਹੋ ਚੁੱਕਾ ਹੈ। ਇਸ ਤਰੀਕੇ ਦੇ ਨਾਲ ਹੀ ਆਪਾਂ ਇਸ ਨੂੰ ਕੁੱਕ ਕਰਾਂਗੇ। ਹੁਣ ਇਸ ਦੇ ਵਿੱਚ ਆਪਾਂ ਜਿਹੜਾ ਹੈ ਘੋਟਣੇ ਦੀ ਮਦਦ ਦੇ ਨਾਲ ਇਸ ਨੂੰ ਜਿਹੜਾ ਉਹ ਹਿਲਾਵਾਂਗੇ। ਵਿੱਚੋਂ ਵਿੱਚ ਆਪਾਂ ਇਸੇ ਤਰੀਕੇ ਨਾਲ ਇਸ ਨੂੰ ਹਿਲਾਉਂਦੇ ਗਏ ਹਾਂ। ਹੁਣ ਇਸ ਨੂੰ ਆਪਾਂ ਢੱਕਣ ਲਗਾ ਕੇ ਜਿਹੜਾ ਹੈ ਇਸ ਦੀਆਂ 10 ਤੋਂ ਜਿਹੜੀਆਂ 15 ਸੀਟੀਆਂ ਆਪਾਂ ਮਰਵਾ ਲਵਾਂਗੇ। ਸਾਈਡ ਬਾਏ ਸਾਈਡ ਹੁਣ ਆਪਾਂ ਜਿਹੜਾ ਆਪਣਾ ਤੜਕਾ ਹੈ ਉਸ ਨੂੰ ਰੈਡੀ ਕਰਾਂਗੇ। ਮੈਂ ਜਿਹੜੇ ਪਿਆਜ਼ ਨੇ ਉਹ ਚੌਪਰ ਦੇ ਵਿੱਚ ਕੱਟ ਰਹੀ ਹਾਂ, ਤੁਸੀਂ ਚਾਹੋ ਤਾਂ ਇਸ ਨੂੰ ਕਰਦ ਦੇ ਨਾਲ ਜਿਹੜਾ ਬਰੀਕ ਬਰੀਕ ਵੀ ਕੱਟ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਪਿਆਜ਼ ਆ ਬਹੁਤ ਵਧੀਆ ਕੱਟੇ ਗਏ ਹੈ। ਹੁਣ ਆਪਣੀਆਂ ਜਿਹੜੀਆਂ ਸੀਟੀਆਂ ਨੇ ਉਹ ਵੱਜ ਕੇ ਤਿਆਰ ਨੇ। ਹੁਣ ਆਪਾਂ ਇਹਦਾ ਜਿਹੜਾ ਢੱਕਣ ਆ ਉਹ ਖੋਲਾਂਗੇ ਤੇ ਆਪਾਂ ਆਪਣੀ ਸਬਜ਼ੀ ਨੂੰ ਚੈੱਕ ਕਰਾਂਗੇ।
ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਸਾਗ ਆ ਉਹ ਬਹੁਤ ਵਧੀਆ ਰਿੱਝਿਆ ਹੈ। ਹੁਣ ਇਸ ਨੂੰ ਆਪਾਂ ਘੋਟਣੇ ਦੀ ਮਦਦ ਦੇ ਨਾਲ ਜਿਹੜਾ ਉਹ ਘੋਟਾਂਗੇ। ਇਸ ਦੇ ਵਿੱਚ ਆਪਾਂ ਅੱਲਣ ਵਾਸਤੇ ਜਿਹੜਾ ਹੈ ਸੁੱਕਾ ਆਟਾ ਲਿਆ ਹੈ। ਤੁਸੀਂ ਚਾਹੋ ਤਾਂ ਮੱਕੀ ਦਾ ਆਟਾ ਵੀ ਪਾ ਸਕਦੇ ਹੋ। ਥੋੜ੍ਹਾ ਥੋੜ੍ਹਾ ਆਟਾ ਪਾ ਕੇ ਇਸ ਨੂੰ ਆਪਾਂ ਇਸੇ ਤਰੀਕੇ ਦੇ ਨਾਲ ਜਿਹੜਾ ਉਹ ਹਿਲਾਉਂਦੇ ਜਾਵਾਂਗੇ। ਜੇ ਆਪਾਂ ਨੂੰ ਪਾਣੀ ਜ਼ਿਆਦਾ ਲੱਗੇ ਤਾਂ ਆਪਾਂ ਇਸ ਨੂੰ ਘੋਟਣ ਤੋਂ ਬਾਅਦ ਜਿਹੜਾ ਉਹ ਪਾਣੀ ਕੱਢ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਸਾਗ ਆ ਉਹ ਬਹੁਤ ਵਧੀਆ ਘੁੱਟ ਰਿਹਾ ਹੈ। ਮੈਂ ਇਸ ਨੂੰ ਹੱਥ ਨਾਲ ਘੋਟਿਆ ਹੈ। ਹੁਣ ਇਸ ਨੂੰ ਥੋੜ੍ਹਾ ਜਿਹਾ ਆਪਾਂ ਜਿਹੜਾ ਬਲੈਂਡਰ ਜਾਰ ਦੇ ਵਿੱਚ ਬਲੈਂਡ ਕਰਾਂਗੇ। ਹੁਣ ਇਸ ਦਾ ਆਪਾਂ ਜਿਹੜਾ ਤੜਕਾ ਹੈ ਉਹ ਰੈਡੀ ਕਰਾਂਗੇ। ਆਪਾਂ ਇੱਕ ਕੜਛੀ ਦੇ ਕਰੀਬ ਜਿਹੜਾ ਹੈ ਉਹ ਤੇਲ ਲਵਾਂਗੇ। ਇਸ ਨੂੰ ਗਰਮ ਕਰਨ ਤੋਂ ਬਾਅਦ ਇਸ ਦੇ ਵਿੱਚ ਆਪਾਂ ਜੀਰਾ ਪਾਊਡਰ ਐਡ ਕਰਾਂਗੇ। ਜੀਰਾ ਐਡ ਕਰਨ ਤੋਂ ਬਾਅਦ ਇਸ ਨੂੰ ਆਪਾਂ ਹਿਲਾਵਾਂਗੇ। ਆਪਣਾ ਜਿਹੜਾ ਭੁੱਜ ਗਿਆ ਹੈ। ਹੁਣ ਇਸ ਦੇ ਵਿੱਚ ਆਪਾਂ ਜਿਹੜੇ ਨੇ ਪਿਆਜ਼ ਐਡ ਕਰਾਂਗੇ। ਮੈਂ ਇੱਥੇ 2 ਪਿਆਜ਼ ਯੂਜ਼ ਕੀਤੇ ਨੇ। ਹੁਣ ਇਸ ਦੇ ਵਿੱਚ ਆਪਾਂ 1 ਚਮਚ ਦੇ ਕਰੀਬ ਜਿਹੜਾ ਜਿੰਜਰ ਗਾਰਲਿਕ ਪੇਸਟ ਐਡ ਕਰਾਂਗੇ। ਨਾਲ ਹੀ ਇਸ ਆਪਾਂ ਕੱਟੇ ਹੋਏ ਟਮਾਟਰ ਸੀਗਾ, ਮੈਂ ਇੱਥੇ ਅੱਧੇ ਟਮਾਟਰ ਦਾ ਯੂਜ਼ ਕੀਤਾ ਹੈ। ਹੁਣ ਇਸ ਨੂੰ ਆਪਾਂ ਲਗਾਤਾਰ ਭੁੰਨਾਂਗੇ ਜਦੋਂ ਤੱਕ ਆਪਣੇ ਪਿਆਜ਼ ਤੇ ਟਮਾਟਰ ਦਾ ਜਿਹੜਾ ਕਲਰ ਆ ਉਹ ਚੇਂਜ ਨਹੀਂ ਹੋ ਜਾਂਦਾ। ਇਸ ਦੇ ਵਿੱਚ ਆਪਾਂ 2 ਚਮਚ ਦੇ ਕਰੀਬ ਜਿਹੜਾ ਨਮਕ ਐਡ ਕਰਾਂਗੇ। ਹੁਣ ਆਪਣਾ ਜਿਹੜਾ ਪਿਆਜ਼ ਆ ਉਹ ਵਧੀਆ ਤਰੀਕੇ ਨਾਲ ਕੁੱਕ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਜਿਹੜਾ ਕੱਟਿਆ ਹੋਇਆ ਹਰਾ ਧਨੀਆ ਹੈ ਉਸ ਨੂੰ ਪਾਵਾਂਗੇ। ਹਰਾ ਧਨੀਆ ਆਪਾਂ ਪਹਿਲਾਂ ਪਾਇਆ ਹੈ ਕਿਉਂਕਿ ਇਹ ਥੋੜ੍ਹਾ ਜਿਹਾ ਕੁੱਕ ਹੋ ਜਾਏ ਫਿਰ ਇਹ ਸਾਗ ਦੇ ਨਾਲ ਵਧੀਆ ਮਿਕਸ ਹੋ ਜਾਊਗਾ। ਹੁਣ ਇਸ ਦੇ ਵਿੱਚ ਆਪਾਂ ਅੱਧਾ ਚਮਚ ਦੇ ਕਰੀਬ ਜੀਰਾ ਪਾਊਡਰ ਤੇ ਅੱਧਾ ਚਮਚ ਦੇ ਕਰੀਬ ਆਪਾਂ ਇਸ ਦੇ ਵਿੱਚ ਧਨੀਆ ਪਾਊਡਰ ਤੇ ਅੱਧਾ ਚਮਚ ਦੇ ਕਰੀਬ ਇਸ ਦੇ ਵਿੱਚ ਲਾਲ ਮਿਰਚ ਪਾਈ ਹੈ, ਕਿਉਂਕਿ ਆਪਾਂ 3 ਜਿਹੜੀਆਂ ਹਰੀਆਂ ਮਿਰਚਾਂ ਨੇ ਉਹ ਪਹਿਲਾਂ ਹੀ ਕੁੱਕ ਕੀਤੀਆਂ ਸੀਗੀਆਂ ਸਾਗ ਦੇ ਵਿੱਚ। ਆਪਾਂ ਹੱਥ ਨਾਲ ਮਸਲ ਕੇ ਇਸ ਦੇ ਵਿੱਚ ਇੱਕ ਵੱਡਾ ਚਮਚ ਜਿਹੜਾ ਹੈ ਮੇਥੀ ਦਾ ਐਡ ਕੀਤਾ ਹੈ, ਕਸਤੂਰੀ ਮੇਥੀ ਦਾ।
ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ। 1 ਤੋਂ 2 ਮਿੰਟ ਵਾਸਤੇ ਇਸ ਨੂੰ ਭੁੰਨਾਂਗੇ। ਆਪਾਂ ਨੂੰ 1 ਤੋਂ 2 ਮਿੰਟ ਜਿਹੜੇ ਨੇ ਹੋ ਚੁੱਕੇ ਨੇ। ਹੁਣ ਇਸ ਦੇ ਵਿੱਚ ਆਪਾਂ ਜਿਹੜਾ ਆਪਣਾ ਸਾਗ ਆ ਉਹ ਪਾਵਾਂਗੇ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਇਸ ਨੂੰ ਆਪਾਂ ਜਿਹੜਾ ਹੈ ਹੱਥ ਨਾਲ ਘੋਟਿਆ ਸੀਗਾ, ਫਿਰ ਇਸ ਨੂੰ ਆਪਾਂ ਗ੍ਰਾਈਂਡਰ ਜਾਰ ਵਿੱਚ ਕੀਤਾ ਹੈ ਤੇ ਆਪਣਾ ਸਾਗ ਜਿਹੜਾ ਬਹੁਤ ਵਧੀਆ ਘੁੱਟ ਗਿਆ ਹੈ। ਤੁਸੀਂ ਇਹਦੀ ਥਿਕਨੈਸ ਜਿਹੜੀ ਉਹ ਚੈੱਕ ਕਰ ਸਕਦੇ ਹੋ। ਹੁਣ ਸਿਰਫ ਆਪਾਂ ਇਸ ਨੂੰ 1 ਤੋਂ 2 ਮਿੰਟ ਵਾਸਤੇ ਜਿਹੜਾ ਉਹ ਪਕਾਵਾਂਗੇ। ਤੇ ਆਪਣਾ ਬਹੁਤ ਹੀ ਕਰਾਰਾ ਹੈ ਜਿਹੜਾ ਸਾਗ ਹੈ ਉਹ ਬਣ ਕੇ ਤਿਆਰ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਧੰਨਵਾਦ।